ਲੁਧਿਆਣਾ ਤੋਂ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਭੂ ਮਾਫੀਆ ਕਰੋੜਾਂ ਦੀ ਜ਼ਮੀਨ ਤੇ ਧੱਕੇ ਦੇ ਨਾਲ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਜਾਣਕਾਰੀ ਦਿੰਦਿਆਂ ਜ਼ਮੀਨ ਦੇ ਮਾਲਕ ਹਰਿੰਦਰਪਾਲ ਸਿੰਘ ਦਾ ਕਹਿਣਾ ਹੈ ਕਿ ਲੁਧਿਆਣਾ ਦੇ ਕਾਰਾਵਾਰਾ ਇਲਾਕੇ ਦੇ ਵਿੱਚ ਉਸ ਦੀ ਖੇਤੀਬਾੜੀ ਦੀ ਜ਼ਮੀਨ ਹੈ। ਉਹਨਾਂ ਦੇ ਪਿਤਾ ਨੇ ਕਈ ਸਾਲ ਪਹਿਲਾਂ ਸੈਂਟਰ ਗਵਰਨਮੈਂਟ ਤੋਂ ਇਹ ਜ਼ਮੀਨ ਖਰੀਦੀ ਸੀ, ਜਿਸ ਦੇ ਸਾਰੇ ਮਾਲਿਕਾਨਾ ਹੱਕ ਜਿਹੜੇ ਨੇ ਉਹ ਹਰਿੰਦਰਪਾਲ ਸਿੰਘ ਦੇ ਕੋਲ ਨੇ। ਉਹਨਾਂ ਦੋਸ਼ ਲਗਾਇਆ ਕਿ ਰਣਧੀਰ ਸਿੰਘ ਧੀਰਾ ਨਾਮ ਦਾ ਵਿਅਕਤੀ, ਜੋ ਕਿ ਸੰਗਰੂਰ ਦਾ ਰਹਿਣ ਵਾਲਾ ਹੈ, ਜ਼ਮੀਨ ਤੇ ਧੱਕੇ ਦੇ ਨਾਲ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਉਸ ਦਾ ਕਹਿਣਾ ਹੈ ਕਿ ਪਿਛਲੇ ਕਈ ਸਾਲਾਂ ਤੋਂ ਲੁਧਿਆਣਾ ਪੁਲਿਸ ਪ੍ਰਸ਼ਾਸਨ, ਕਾਰਪੋਰੇਸ਼ਨ ਤੇ ਇਸ ਦੇ ਨਾਲ ਹੀ ਮਾਲ ਮਹਿਕਮੇ ਨੂੰ ਲਿਖਤੀ ਸ਼ਿਕਾਇਤਾਂ ਦਿੱਤੀਆਂ ਗਈਆਂ, ਪਰ ਇਨਸਾਫ ਨਹੀਂ ਹੋਇਆ। ਉਹਨਾਂ ਕਿਹਾ ਕਿ ਇਸ ਸੰਬੰਧੀ ਉਹਨਾਂ ਨੇ ਸੰਬੰਧਿਤ ਥਾਣੇ ਦੇ SHO ਨੂੰ ਵੀ ਸ਼ਿਕਾਇਤ ਦਿੱਤੀ ਹੈ। SHO ਦਾ ਕਹਿਣਾ ਹੈ ਕਿ ਜੇ ਇਸ ਮਾਮਲੇ ਤੇ ਮੈਂ ਕਾਰਵਾਈ ਕੀਤੀ ਤਾਂ ਇਹਨਾਂ ਨੇ ਮੇਰੀ ਵਰਦੀ ਉਤਰਵਾ ਦੇਣੀ ਹੈ ਜਾਂ ਬਦਲੀ ਕਰਵਾ ਦੇਣੀ ਹੈ। ਇਸ ਸੰਬੰਧੀ ਜਦ ਕਾਰਪੋਰੇਸ਼ਨ ਦੇ ਅਧਿਕਾਰੀ ਨੂੰ ਫੋਨ ਕੀਤਾ ਗਿਆ ਤਾਂ ਉਸ ਦੇ ਵੱਲੋਂ ਕਾਫੀ ਗਾਲੀ ਗਲੋਚ ਕੀਤੀ ਗਈ। ਉਹਨਾਂ ਆਖਿਆ ਕਿ ਮੈਂ ਇਨਸਾਫ ਦੇ ਲਈ ਦਰ-ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਹੋ ਗਿਆ। ਤੇ ਇਸ ਪੀੜਤ ਵਿਅਕਤੀ ਨੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੂੰ ਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਉਸ ਨੂੰ ਬਣਦਾ ਇਨਸਾਫ ਦਿੱਤਾ ਜਾਵੇ ਤੇ ਉਹਨਾਂ ਦੇ ਜ਼ਮੀਨ ਦੇ ਉੱਪਰ ਭੂ ਮਾਫੀਆ, ਜੋ ਕਿ ਧੱਕੇ ਦੇ ਨਾਲ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਸ ਨੂੰ ਹਟਾਇਆ ਜਾਵੇ।
ਆ ਮਾਨਯੋਗ ਸਿੱਟ ਦੇ ਸਾਹਮਣੇ ਤਿੰਨ ਹਲਕਾ ਪਟਵਾਰੀ ਕਾਰਾਬਾਰਾ, ਮਾਹਲ ਬਗਾਤ ਅਤੇ ਸ਼ੇਖੇਵਾਲ ਵੱਲੋਂ ਇਹ ਰਿਪੋਰਟ ਤਿਆਰ ਕੀਤੀ ਗਈ। ਸ਼ੇਖੇਵਾਲ ਦੇ ਸਾਲਮ ਨੰਬਰਾਂ ਦੀ ਨਿਸ਼ਾਨਦੇਹੀ ਮੰਗੀ ਸੀ, ਜਿਹਦੇ ਨਾਲ ਇਹਨਾਂ ਨੇ ਟੈਂਪਰਿੰਗ ਕਰਕੇ ਮਾਨਯੋਗ ਪੁਲਿਸ ਦੇ ਪਾਸ ਪੇਸ਼ ਕੀਤੀ ਔਰ ਪੁਲਿਸ ਇਹਦੇ ਤੇ ਵੀ ਕੋਈ ਪਰਚਾ ਕਰਨ ਨੂੰ ਤਿਆਰ ਨਹੀਂ। ਇੱਕ ਤਾਂ ਜਾਲੀ ਐਗਰੀਮੈਂਟ ਕਰਾਇਆ, ਉਹ ਇਹਨਾਂ ਨੇ ਅਰੈਸਟ ਕਰਵਾਤੀ CBI ਕੋਲੋਂ। ਔਰ ਇਹਦੇ ਪਿੰਡ 'ਚ ਰਣਧੀਰ ਸਿੰਘ ਦੇ ਪਿੰਡ ਸਬੂਰਾ ਦੇ ਵਿੱਚ, ਦਿੜਬਾ ਜ਼ਿਲ੍ਹਾ ਆਪਣਾ ਸੰਗਰੂਰ ਦੇ ਵਿੱਚ ਰੇਡ ਪਈ ਹੈ, ਇਹ ਵਿੱਚੋਂ ਸਲਿੱਪ ਕਰ ਗਿਆ। ਇਹ ਸੈਂਟਰ ਗਵਰਨਮੈਂਟ ਤੋਂ ਖਰੀਦਿਆ, ਤਹਿਸੀਲਦਾਰ ਸੇਲਜ਼ ਵੱਲੋਂ ਜਾਰੀ ਕੀਤਾ ਹੈ। ਇੱਕ ਆ, ਇੱਕ ਹੈ। ਉਸ ਤੋਂ ਬਾਅਦ SHO ਵਾਲੀ ਅਲੱਗ ਵੀ।
ਹਾਂਜੀ, ਬਸ ਡਾਕੂਮੈਂਟ ਕੱਢ ਕੇ ਜਿੱਦਾਂ ਜਿੱਦਾਂ ਬਰੀਫ ਕਰੋਗੇ, ਨਾਲ ਦੀ ਨਾਲ ਡਾਕੂਮੈਂਟ ਦਿਖਾਈ।
ਨਹੀਂ ਨਹੀਂ, ਇਹ ਤਾਂ ਚਲੋ ਪੱਕੀ ਦਿਖਾਣਾ, ਇਹ ਤਾਂ ਅਖਬਾਰ 'ਚ ਖਬਰ ਆਈ, ਦੇ ਦਿਆਂਗੇ। ਇਹ ਵੀ ਅਖਬਾਰ 'ਚ ਇਹਨਾਂ ਦੀ ਇਹ ਵੀ ਖਬਰ ਆਈਆਂ ਕਰਤੂਤਾਂ।